ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਸ੍ਰੀ ਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਿੱਧ ਜਤੀ ਜੋਗੀ ਸਤਿਗੁਰੂ ਗੋਰਖਨਾਥ ਬਾਲਾ ਜੀ ਕੀ ਜੈ। ਵੇਖ ਭਗਵਾਨ ਕੀ ਜੈ। ਧੂਣਾ ਸਾਹਿਬ ਜੀ ਕੀ ਜੈ। ਲੰਗਰ ਮੰਦਰ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਹਰੀ ਓਮ ਗੁਰੂ ਜੀ ਆਦੇਸ਼। ਹਰੀ ਓਮ ਗੁਰੂ ਜੀ ਆਦੇਸ਼। ਆਸਣ ਪ੍ਰਭੂ ਜੀ ਅਣ ਵਿਛਾਇਆ। ਉੱਪਰ ਸ੍ਰੀ ਗੁਰੂ ਵਾਲਮੀਕੀ ਨਿਰੰਕਾਰ ਜੀ ਆਸਣ ਲਾਏ। ਸ੍ਰੀ ਗੁਰੂ ਵਾਲਮੀਕੀ ਨਿਰੰਕਾਰ ਜੀ ਆਸਣ ਆਏ। ਤਿੰਨ ਦੇਵਤਿਆਂ ਨੂੰ ਸਾਰ ਲਿਆਏ। ਸ਼ਿਵ ਸ਼ੰਕਰ ਭੋਲੇਨਾਥ ਜੀ ਆਸਣ ਆਏ। ਪਾਰਬਤੀ ਕੋ ਸਾਰ ਲਿਆਏ। ਸੰਤ ਭਗਤ ਰਲ ਆਸਣ ਆਏ। ਮਿਲਕਰ ਜੈ ਜੈਕਾਰ ਬੁਲਾਏ। ਸ੍ਰੀ ਰਾਮਚੰਦਰ ਜੀ ਆਸਣ ਆਏ। ਸੀਤਾ ਲక్ష్ਮਣ ਸਾਰ ਲਿਆਏ। ਆਸਣ ਆਏ ਸ਼੍ਰੀ ਕ੍ਰਿਸ਼ਨ ਭਗਵਾਨ। ਪੰਜੇ ਪਾਂਡਵ ਬੈਠੇ ਆਣ। ਗੁਰੂ ਨਾਨਕ ਦੇਵ ਜੀ ਆਸਣ ਆਏ। ਚੌ ਵੇਦੋਂ ਕੋ ਸਾਰ ਲਿਆਏ। 33 ਕਰੋੜ ਦੇਵੀ ਦੇਵਤਾ ਆਸਣ ਆਇਆ। ਨੌ ਨਾਥ 52 ਵੀਰ ਸਾਰ ਲਿਆਏ। ਸਿੱਧ 84 ਆਸਣ ਆਏ। ਛੇ ਜਤੀਆਂ ਕੋ ਸਾਰ ਲਿਆਏ। ਸੱਤ ਦੇਵੀਆਂ ਆਸਣ ਆਈਆਂ। ਅੱਡੋ ਅੱਡੀ ਜੋਤਾਂ ਜਗਵਾਈਆਂ। ਆਸਣ ਆਏ 10 ਅਵਤਾਰ। ਗੁਰੂ ਗੋਬਿੰਦ ਸਿੰਘ ਆਏ ਨਾਲ। ਆਸਣ ਧਰਤੀ ਆਸਣ ਇੰਦ। ਆਸਣ ਬੈਠੇ ਗੁਰੂ ਗੋਬਿੰਦ। ਆਸਣ ਸੋਹਠ ਸਿੰਘਾਸਣ ਬੈਠੇ। ਬੈਠੇ ਗੁਰ ਕੀ ਛਾਇਆ। ਪੰਜ ਤੱਤ ਲਾਇਆ ਆਸਣ ਬੈਠੇ। ਸਤਿਗੁਰ ਸ਼ਬਦ ਬਤਾਇਆ। ਓਹੰ ਕੰਠੀ ਸੋਹੰਗ ਮਾਲਾ। ਆਸਣ ਬੈਠੇ ਸ੍ਰੀ ਗੁਰੂ ਗੋਰਖਨਾਥ, ਸਿੱਧ ਜਤੀ ਜੋਗੀ ਬਾਲਾ। ਆਸਣ ਬੈਠ ਕਰ ਜਪੀਏ ਜਾਪ, ਉਤਰ ਜਾਂਦੇ ਜਨਮ ਕਰਮਾਂ ਦੇ ਪਾਪ। ਜੋ ਨਾ ਜਾਣੇ ਆਸਣ ਦਾ ਜਾਪ, ਤਿਸ ਦੇ ਮੁਖ ਲੱਗਿਆਂ ਲੱਗ ਜਾਂਦੇ ਜਨਮ ਕਰਮਾਂ ਦੇ ਪਾਪ। ਜੋ ਜਨ ਜਾਣੇ ਆਸਣ ਦਾ ਜਾਪ, ਤਿਸ ਦੇ ਮੁਖ ਲੱਗਿਆਂ ਉਤਰ ਜਾਂਦੇ ਜਨਮ ਕਰਮਾਂ ਦੇ ਪਾਪ। ਸਿੱਧ ਗੁਰੂ ਗੋਰਖਨਾਥ ਬਕੁੰਠੀ ਵਾਸ, ਥੱਲੇ ਧਰਤੀ ਉੱਪਰ ਆਕਾਸ਼। ਆਸਣ ਦਾ ਜਾਪ ਪੜਿਆ, ਭਇਆ ਸਹੀ ਸੰਪੂਰਨ। ਸ੍ਰੀ ਆਪ ਆਦਿਨਾਥ ਜੀ ਗੱਦੀ ਪਰ ਬੈਠ ਕਰ ਕਿਆ ਕਿਹਾ ਜਿਸਨੇ ਕੀ ਸਿੱਧਾਂ ਕੋ ਸ਼ਰਨਾਮ, ਗੁਰਾਂ ਕੋ ਪ੍ਰਣਾਮ। ਆਏ ਗੁਰ ਕੇ ਲਾਗੂ ਪਾਉਣ, ਜਿੰਦ ਪੀਰ ਜ਼ਾਹਰ ਜੋਗੀ, ਇੱਛਾ ਕਰਨੀ ਨਾਥ ਜੀ, ਪੀਰ ਜੀ ਗੁਰੂ ਜੀ ਆਦੇਸ਼, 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 ਆਦੇਸ਼। ਹਰੀ ਓਮ ਗੁਰੂ ਜੀ ਆਦੇਸ਼। ਓਮ ਨਮੋ ਭਗਵਤੇ ਜੀ ਕੇ ਇਨਮੇਂ ਆਦੇਸ਼। ਗੁਰੂ ਜੀ ਦੇ ਪਵਿੱਤਰ ਚਰਨ ਕਮਲੋਂ ਕੋ ਆਦੇਸ਼। ਮਸਤਕ ਲੱਗਿਆਂ ਲਾਲ ਦੇ ਹੋਈ ਬੁੱਧ ਪ੍ਰਕਾਸ਼। ਲੈ ਬਦ ਨਾਮ ਸ਼ਿਵਾ ਦੇ ਮੇਰੇ ਸਗਲੇ ਕਾਰਜ ਰਾਸ। ਹਰੀ ਓਮ ਗੁਰੂ ਜੀ ਆਦੇਸ਼। ਹਰੀ ਓਮ ਗੁਰੂ ਜੀ ਆਦੇਸ਼। ਓਮ ਨਾਮ ਭਗਵਤੇ ਜੀ ਕੇ ਇਨਮੇਂ ਆਦੇਸ਼। ਗੁਰੂ ਜੀ ਦੇ ਪਵਿੱਤਰ ਚਰਨ ਕਮਲੋਂ ਕੋ ਆਦੇਸ਼। ਮਸਤਕ ਲੱਗਿਆਂ ਲਾਲ ਦੇ ਹੋਈ ਬੁੱਧ ਪ੍ਰਕਾਸ਼। ਲੈ ਬਦ ਨਾਮ ਸ਼ਿਵਾ ਦੇ ਮੇਰੇ ਸਗਲੇ ਕਾਰਜ ਰਾਸ। ਹਰੀ ਓਮ ਗੁਰੂ ਜੀ ਆਦੇਸ਼। ਸਿਵ ਸਮਰੱਥ ਇੱਥੇ ਉੱਥੇ ਤੇਰੀ ਰੱਖ, ਦੇਹ ਦਾਨੂ ਕੋ ਕੈਦ ਕਰ। ਜਿਨ ਖਬੀਸ ਚੜੇਲ ਕੋ ਪਛ, ਜਿਨ੍ਹਾਂ ਖਬੀਸਾਂ ਚੜੇਲਾਂ ਕੋ ਮਾਰ ਕੇ ਈਸ਼ਵਰ ਲੈਣਾ ਖਾ, ਉਹਨੂੰ ਮਾਰੀ ਗੋਲੀਆਂ, ਜਿਹਨੂੰ ਕਹਿਣ ਅਠਰਾ, ਕਿਨਕਾ ਕਰਨਾ ਕਾਲ ਕਾ, ਸੰਤਨ ਕੇ ਮੁਖ ਲਾ। ਸੰਤ ਕਰਨਗੇ ਬੇਨਤੀ, ਸੁਣਿਓ ਕੋਲ ਖਲੋ। ਵਿਣਸਣ ਧੁੰਦ ਖੁਆਰੀਆਂ, ਤਾਂ ਤਨ ਮਨ ਮੁਖ ਸੀਤਲ ਗਿਆ ਹੋਏ। ਸ਼ਬਦੋ ਕੁੰਜੀ ਸ਼ਬਦੋ ਤਾਲਾ, ਸ਼ਬਦੋ ਸ਼ਬਦ ਭਇਆ ਗੋਪਾਲਾ। ਜੇ ਕੋਈ ਜਾਣੇ ਸ਼ਬਦ ਕਾ ਭਉ, ਆਪੇ ਕਰਤਾ ਆਪੇ ਦੇਉ। ਗਲ ਨਰ ਮੁੰਡ ਭੂਪ ਕੀ ਮਾਲਾ, ਨਿਸ਼ਚੈ ਕਰੇ ਸ਼ਿਵ ਸ਼ੰਭੂ ਨਾਥ। ਭੋਲੇਨਾਥ ਸਿੱਧ ਜਤੀ ਜੋਗੀ ਬਾਲਾ। ਹਰੀ ਓਮ ਗੁਰੂ ਜੀ ਆਦੇਸ਼। ਹਰੀ ਓਮ ਗੁਰੂ ਜੀ ਆਦੇਸ਼। ਹਰੀ ਓਮ ਗੁਰੂ ਜੀ ਆਦੇਸ਼। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਵੇ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੇ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੇ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾਡ ਕੋਊ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤ੍ਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੇ ਉਬਰੀਐ, ਮਰਨ ਕਾਲ ਕਾ ਤ੍ਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਕੋਈ ਤੇਲ, ਕੋਈ ਚੀਜ਼ ਜਿਹੜਾ ਮਰਜ਼ੀ।
ਰਾਖ ਲਿਓ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧੂ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵ ਜੂ ਅਵਤਰਾ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸ਼ਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦੀਓ, ਸਤ੍ਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਨੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਨਤ ਭੇਦ ਬੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ੍ਹ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਵੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ੍ਹ ਕਛੁ ਭੇਦ ਨ ਜਾਨਤ। ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹੀਂ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੇ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀਂ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹ੍ਵੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੋਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੋ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹ੍ਵੈ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਐ, ਤਾ ਕੇ ਕਾਲ ਨਿਕਟ ਨਹੀਂ ਐਹੈ। ਰੱਛਾ ਹੋਇ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ, ਤਾ ਕੇ ਤਾਪ ਤਨਕ ਮੇ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸਵਈਆ। ਪਾਂਇ ਗਹੇ ਜਬ ਤੇ ਤੁਮਰੇ, ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੇ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕ ਨ ਜਾਨਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾੜ ਕੇ, ਗਇਓ ਤੁਹਾਰੋ ਦੁਆਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੇ, ਗਇਓ ਤੁਹਾਰੋ ਦੁਆਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਹਰੀ ਓਮ। ਗੁਰੂ ਜੀ ਆਦੇਸ਼। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।